ਹਾਂਜੀ, ਸਵਾਗਤ ਆ ਸਾਰੇ ਕਿਸਾਨ ਵੀਰਾਂ ਦਾ। ਤੇ ਬਾਈ ਅੱਜ ਬਾਹਲੀ ਅਲੱਗ ਦੀ ਵੀਡੀਓ ਲਿਆਂਦੀ ਆਪਾਂ ਤੁਹਾਡੇ ਵਾਸਤੇ। ਬਾਈ ਬਣ ਕੇ ਸਾਰੇ ਐਂਡ ਤੱਕ ਜਰੂਰ ਦੇਖਿਓ। ਤੇ ਬਾਈ ਬਾਈਆਂ ਨੇ ਕਰਨੇ ਆ ਦੋ ਤਿੰਨ ਚੀਜ਼ਾਂ ਵਿਕਾਊ ਕਰਨੀਆਂ। ਪਹਿਲਾਂ ਆਪਾਂ ਕਰਦੇ ਆ ਮਗਰਾੜ ਹੁੰਦੇ ਜਿਹੜੇ ਮੂਹਰਲੇ ਟਾਇਰ ਦੇ ਟਰੈਕਟਰ ਦੇ, ਠੀਕ ਆ। ਪੂਰੇ ਹੈਵੀ ਚ ਬਣੇ ਵੇ, ਕਾਲੇ ਕਿਆਂ ਤੋਂ ਬਣੇ ਵੇ, ਨਾਂ ਤਾਂ ਸੁਣਿਆ ਹੀ ਹੋਊਗਾ। ਤੇ ਹੁਣ ਮੂਹਰੇ ਕੰਮ ਆਉਣਾ, ਕਹਿੰਦੇ ਮੱਕੀ ਦਾ ਚੱਲਣਾ ਕੰਮ ਤੇ ਕੱਦੂ ਦਾ ਤਾਂ ਚੱਲੀ ਜਾਂਦਾ, ਤੇ ਇਹਦੀ ਤਾਂ ਲੋੜ ਪੈਣੀ ਆ। ਛਿੱਟੇ ਛੁੱਟੇ ਨਹੀਂ ਪੈਣ ਦਿੰਦਾ ਕੱਪੜਿਆਂ ਦੇ, ਤੇ ਨਾ ਹੀ ਹੈ ਨਾ ਬਾਹਲਾ ਲਵੇੜੇ ਟਰੈਕਟਰ। ਤੇ ਪੂਰੇ ਹੈਵੀ ਚ ਬਣੇ ਹੋਏ ਮਗਰਾੜ ਇਹ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਆ ਬਾਈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸੋਹ ਦੀ। ਤੇ ਬਾਈਆਂ ਦੀ ਇਹ ਵੀ ਕਾਲੇ ਕਿਆਂ ਤੋਂ ਬਣਾਈ ਵੀ ਆ ਸੋਹ ਆ, ਤੁਸੀਂ ਚੈੱਕ ਕਰ ਸਕਦੇ ਹੋ, ਜਾਲੀਆਂ ਜੂਲੀਆਂ ਘੈਂਟ ਆ ਪੂਰਾ ਕੰਮ। ਤੇ ਬਾਈਆਂ ਨੇ ਇੱਕ ਸਾਲ ਹੀ ਲਾਈ ਆ ਤੇ ਇਹ ਤੋਂ ਬਾਅਦ ਐਵੇਂ ਹੀ ਪਈ ਆ, ਪੂਰੀ ਸਾਫ਼ ਪਈ ਆ ਰੰਗ ਦੀ। ਤੇ ਨਾਲ ਬਈ ਆ, ਠੀਕ ਹੈ ਇਹਦੀ ਸੋ ਇਹ ਵੀ ਪੂਰੀ ਹੈਵੀ ਆ ਬਾਈ, ਚੈੱਕ ਕਰ ਸਕਦੇ ਹੋ ਤੁਸੀਂ। ਅਰਜਨ ਦੀ, ਅਰਜਨ ਤੇ ਲਾਈ ਵੀ ਸੀ ਬਾਈਆਂ ਦੀ। ਤੇ ਜੇ ਆਪਾਂ ਹੁਣ ਗੱਲ ਕਰੀਏ ਆ ਮਗਰਾੜ ਦੇ ਜਿਹੜੇ ਸਾਈਡਾਂ ਤੇ ਹੁੰਦੇ ਆ ਇਹ, ਹਾਂਜੀ ਬਾਈ, ਆ ਸਾਰਾ ਨਾ ਆ ਬਾਈਆਂ ਦੇ ਅਰਜਨ ਤੇ ਸਮਾਨ ਲਾਇਆ ਹੋਇਆ ਜਿੰਨਾ ਆਪਾਂ ਦਿਖਾਈ ਜਾਂਦੇ ਆ। ਤੇ ਅਰਜਨ ਨੋਵੋ ਤੇ ਆ ਵੀ ਸਟੀਲ ਦੇ ਆ ਬਾਈ, ਠੀਕ ਆ। ਪੂਰੇ ਹੈਵੀ ਆ, ਘੈਂਟ ਆ। ਬਾਈਆਂ ਨੇ ਮੋਡੀਫਾਈ ਲਈ ਲਾਏ ਸੀ, ਸਜਾਵਟ ਲਈ, ਤੇ ਬਾਈਆਂ ਨੇ ਟਰੈਕਟਰ ਵੇਚਤਾ ਤੇ ਹੁਣ ਨਵਾਂ ਲਿਆਂਦਾ ਉਹਨਾਂ ਨੇ। ਤੇ ਆ ਚੈੱਕ ਕਰ ਸਕਦੇ ਹੋ, ਇਹ ਸਾਰਾ ਅਰਜਨ ਤੇ ਲਾਇਆ। ਤੇ ਜਿਹੜਾ ਹੁਣ ਆਪਾਂ ਐਂਡ ਵਾਲੀ ਚੀਜ਼ ਦਿਖਾਉਣੀ ਆ ਨਾ, ਬਾਹਲੀ ਤਕੜੀ ਦਿਖਾਉਣੀ ਆ, ਬੰਪਰ ਦਿਖਾਉਣਾ ਬਾਈ। ਇਹੋ ਜਿਹਾ ਤੁਸੀਂ ਬੰਪਰ ਦੇਖਣਾ, ਇੰਨਾ ਮੋਟਾ। ਇਹ ਪੱਤੀਆਂ ਐਵੇਂ ਨਹੀਂ ਕਿ ਪਤਲੀ ਮੋੜ ਕੇ ਲਾਈ ਵੀ, ਇੰਨੀ ਹੈਵੀ ਮੋਟੀ ਹੈ। ਤੇ ਟੈਂਕੀ ਵਾਲਾ ਬੰਪਰ ਆ ਬਾਈ, ਇਹ ਵੀ ਤੁਸੀਂ ਲੋਗੋ ਚੈੱਕ ਕਰ ਲਓ, ਕਾਲੇ ਕਾਂ ਤੋਂ ਬਣਿਆ ਹੋਇਆ, ਠੀਕ ਹੈ ਜੀ। ਤੇ ਸੁਰਾਖ ਸਰੂਖ ਚੈੱਕ ਕਰ ਲਓ, ਇਹ ਲੱਗਦਾ ਨੋਵੋ ਦਾ ਬਾਈ, ਠੀਕ ਆ। ਬੰਪਰ ਚੈੱਕ ਕਰ ਲਓ, ਪੂਰਾ ਹੈਵੀ ਬੰਪਰ ਆ, ਠੀਕ ਆ। ਤੇ ਟੈਂਕੀ ਵਾਲਾ ਬੰਪਰ ਆ। ਤੇ ਬਾਈ ਜਿੰਨਾ ਆਪਾਂ ਤੱਕ ਹੁਣ ਸਾਨੂੰ ਸਾਰਾ ਸਮਾਨ ਦਿਖਾਤਾ ਸਾਰਾ, ਬਾਈ ਕਹਿੰਦੇ ਸਤਾਈ ਹਜ਼ਾਰ ਚ ਦੇ ਦਾਂਗੇ, ਮਾਣ ਤਾਣ ਹੋ ਜੂ। ਜੇ ਕਿਸੇ ਨੇ ਬਾਈ ਨੇ ਜਿਵੇਂ ਇਕੱਲੇ ਆਪ ਮਗਰਾੜਾ ਲੈਣੇ ਆ ਜਾਂ ਸ਼ੋਅ ਲੈਣੀ ਆ ਜਾਂ ਫਿਰ ਉਹ ਲੈਣੇ ਆ, ਮੂਹਰਲੇ ਮਗਰਾੜ ਹੋ ਗਏ ਟਾਇਰਾਂ ਦੇ, ਤੇ ਜਾਂ ਬੰਪਰ ਲੈਣਾ, ਸਕਰੀਨ ਤੇ ਜਿਹੜੇ ਨੰਬਰ ਬਾਈਆਂ ਨਾਲ ਕਰ ਸਕਦਾ ਅਲੱਗ ਸੰਪਰਕ, ਠੀਕ ਆ। ਤੇ ਜੇ ਆਪਾਂ ਜੇ ਸਾਰੇ ਵਿੱਚ ਲੈਣਾ ਤੇ ਸਤਾਈ ਹਜ਼ਾਰ ਦਾ ਕਿਹਾ ਬਾਈਆਂ ਨੇ। ਇਹ ਪਿੰਡ ਚੀਮਾ ਚ ਪਿਆ, ਜ਼ਿਲ੍ਹਾ ਬਰਨਾਲੇ ਚ। ਓਕੇ ਬਾਈ।